ਦੇ ਵਿੱਚ ਸੰਤਾਲੀ ਨੰਬਰ ਐਫ ਆਈ ਆਰ ਰਜਿਸਟਰ ਹੋਈ ਹੈ, ਜਿਹਦੇ ਵਿੱਚ ਅਸੀਂ ਛੇ ਜਿਹੜੇ ਨੇ ਅ, ਅ, ਵਿਅਕਤੀ ਉਹ ਅ, ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਪੰਜ ਜਿਹੜੇ ਨੇ ਅਸਲੇ ਅਸੀਂ ਉਹਦੇ 'ਚ ਰਿਕਵਰ ਕੀਤੇ ਨੇ। ਇਹ ਕੇਸ ਇਸ ਤਰੀਕੇ ਦਾ ਸੀਗਾ ਜੀ ਕਿ ਇਹ ਜਿਹੜਾ ਗਰੋਹ ਸੀਗਾ, ਇਹ ਡਕੈਤੀ ਕਰਨ ਦੀ ਤਿਆਰੀ ਦੇ ਵਿੱਚ ਸੀਗਾ। ਅ, ਇਹਨਾਂ ਚੋਂ ਅ, ਜਿਹੜੇ ਇੱਕ ਜਿਹੜਾ ਇੱਕ ਮੈਂਬਰ ਅਸੀਂ ਫੜਿਆ ਹੈਗਾ, ਉਹ ਇੱਕ ਪੰਚਾਇਤ ਸੈਕਟਰੀ ਸੀਗਾ, ਜਿਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹਨਾਂ ਦੇ ਮਹਿਕਮੇ ਦੇ ਅ, ਇੱਕ JE ਨੇ ਜਿਨ੍ਹਾਂ ਦੇ ਘਰ ਵਿੱਚ ਕੁਝ ਕੈਸ਼ ਪਿਆ ਹੈ, ਤਾਂ ਉਹ ਇਸ ਤਿਆਰੀ 'ਚ ਸੀਗੇ ਕਿ ਜਿਹੜਾ ਅਸਲਾ ਲੈ ਕੇ ਅ, ਉੱਥੇ ਡਕੈਤੀ ਕਰਨਗੇ ਤੇ ਅ, ਉੱਥੋਂ ਜਿਹੜਾ ਕੈਸ਼ ਹੈ ਉਹ ਲੁੱਟ ਲੈਣਗੇ। ਤੇ S P D D S P Khamano, incharge C I A, ਇਹਨਾਂ ਦੀ ਟੀਮ ਨੇ ਇਸ ਕੇਸ ਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਪੰਜ ਜਿਹੜੇ ਨੇ ਵੈਪਨਸ ਰਿਕਵਰ ਕੀਤੇ ਨੇ, ਜਿਨ੍ਹਾਂ 'ਚ ਇੱਕ ਬੱਤੀ ਬੋਰ ਰਿਵਾਲਵਰ ਹੈ ਤੇ ਅ, ਅ, ਇੱਕ ਬੱਤੀ ਬੋਰ ਦਾ ਪਿਸਟਲ ਹੈ ਤੇ ਤਿੰਨ ਦੇਸੀ ਕੱਟੇ ਨੇ। ਇਸ ਦੇ ਨਾਲ ਨਾਲ ਇਨਕਮ ਟੈਕਸ ਮਹਿਕਮੇ ਤੇ ਦੀ ਟੀਮ ਲੈ ਕੇ ਅਸੀਂ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਲੈ ਕੇ ਜਿਹੜੇ ਜਿਹੜਾ ਇਹਨਾਂ ਇੱਕ ਇਹਨਾਂ ਦੇ ਅ, ਇੱਕ ਜਿਨ੍ਹਾਂ ਦੇ ਜਿੱਥੇ ਲੁੱਟ ਕਰਨ ਦੀ ਫਿਰਾਕ 'ਚ ਸੀਗੇ JE ਦੇ ਘਰ ਅਸੀਂ ਸਰਚ ਵੀ ਕੀਤਾ ਸੀਗਾ, ਜਿੱਥੋਂ ਸਾਨੂੰ ਅ, ਤਕਰੀਬਨ ਇਕਤਾਲੀ ਲੱਖਸ ਨੇ ਜਿਹੜੇ ਉਹ ਰਿਕਵਰ ਹੋਏ ਨੇ। ਉਸ ਰਿਕਵਰੀ ਬਾਰੇ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਹੈ ਉਹ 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 ਤਫਤੀਸ਼ ਕਰ ਰਿਹਾ ਹੈ ਤੇ ਇਸ ਦੇ ਨਾਲ ਨਾਲ ਇਸ ਕੇਸ ਦੇ ਵਿੱਚ ਹੋਰ ਵੀ ਜਿਹੜੇ ਨੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ। ਤੇ
ਜਿਹੜੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਮਤਲਬ ਕਿ ਪੁਰਾਣਾ ਬੈਕਗ੍ਰਾਉਂਡ ਵੀ ਕੋਈ ਹੈਗਾ ਜੀ?
ਨਹੀਂ, ਉਹਨਾਂ ਦੇ ਕੋਈ ਪੁਰਾਣਾ ਐਫ ਆਈ ਆਰਸ ਨਹੀਂ ਹੈਗੀਆਂ, ਪਰ ਇਹ ਪਤਾ ਚੱਲਿਆ ਤਫਤੀਸ਼ ਦੇ ਵਿੱਚ ਕਿ ਉਹ ਇਹੋ ਜਿਹੀਆਂ ਹੋਰ ਵਾਰਦਾਤਾਂ ਵੀ ਕਰਨਾ ਚਾਹੁੰਦੇ ਸੀ।
ਕਿੰਨੇ ਬੰਦੇ ਨੇ ਇਹ?
ਤੇ ਮੈਮ, ਕਿੰਨੇ ਮੈਂਬਰ ਸੀ ਟੋਟਲ ਇਸ ਟਾਈਮ?
ਛੇ ਛੇ ਮੈਂਬਰ ਜੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਉਮੀਦ ਹੈ ਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਇਹਦੇ ਵਿੱਚ।
ਕੀ ਕੀ ਬਰਾਮਦ ਹੋਇਆ ਨੇ?
ਪੰਜ ਵੈਪਨ ਬਰਾਮਦ ਹੋਏ ਨੇ ਜੀ, ਤੇ ਜਿੱਦਾਂ ਮੈਂ ਦੱਸਿਆ ਕਿ ਕੈਸ਼ ਦੀ ਰਿਕਵਰੀ ਵੀ ਹੋਈ ਹੈ।
ਕਿੱਥੋਂ ਦੇ ਸੰਬੰਧ ਰੱਖਦੇ ਨੇ?
ਮੈਡਮ, ਜਿਹੜਾ ਇਕਤਾਲੀ ਲੱਖ ਰੁਪਏ ਤੁਹਾਨੂੰ ਬਰਾਮਦ ਹੋਇਆ, ਉਹਦੀ ਕੋਈ?
ਹਾਂਜੀ, ਉਹ ਜੀ ਅ, ਉਹ ਬਿਲਕੁਲ ਉਹਦੀ ਬੈਕਗ੍ਰਾਉਂਡ ਬਾਰੇ ਸਾਡਾ ਇਹ ਫਰਜ਼ ਸੀਗਾ ਕਿ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਉਹਦੇ ਬਾਰੇ ਇਨਫੋਰਮ ਕਰੀਏ। ਅਸੀਂ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਲੈ ਕੇ ਉੱਥੇ ਗਏ ਸੀਗੇ ਤੇ ਉਹਦੇ ਬੈਕਗ੍ਰਾਉਂਡ ਬਾਰੇ ਜਿਹੜਾ ਉਹ ਡਿਪਾਰਟਮੈਂਟ ਸਾਡੇ ਨੂੰ ਉਹ ਪੂਰਾ ਤਫਤੀਸ਼ ਕਰਕੇ they will coordinate with.
ਤੇ ਮੈਮ, ਜਿਹੜੇ ਵੈਪਨ ਸੀਗੇ, ਕਿੱਥੋਂ ਲੈ ਕੇ ਆਉਂਦੇ ਸੀ?
ਇਹ ਇਹਨਾਂ ਦੇ ਜਿਹੜੇ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਛੇ ਬੰਦੇ ਗ੍ਰਿਫਤਾਰ ਹੋਏ ਨੇ, ਉਹਨਾਂ ਚੋਂ ਦੋ ਬੰਦੇ ਇਹੋ ਜਿਹੇ ਸੀਗੇ ਜਿਹੜੇ ਕਿ ਯੂਪੀ ਵਾਲਿਆਂ ਨਾਲ ਤਾਲਮੇਲ ਕਰ ਰਹੇ ਸੀ। ਇਹਨਾਂ ਨੇ ਯੂਪੀ ਤੋਂ ਇਹ ਵੈਪਨ ਮੰਗਾਏ ਨੇ।
ਇਹ ਕਿਸੇ ਹੋਰ ਗੈਂਗ ਨਾਲ ਵੀ ਇਹਨਾਂ ਦਾ ਸੰਬੰਧ ਹੈਗੇ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਸੀਗੀ। ਇਹਨਾਂ ਚੋਂ ਮੋਸਟਲੀ ਜਿਹੜੇ ਬੰਦੇ ਨੇ ਉਹ ਅ, ਇਹੋ ਜਿਹੇ ਸੀਗੇ ਜਿਹੜੇ ਲੋਕਲ ਸੀਗੇ, ਪਰ ਉਹਨਾਂ ਦੇ ਬੜੇ ਖਤਰਨਾਕ ਇਰਾਦੇ ਬਣ ਗਏ ਇਕੱਠੇ ਹੋ ਕੇ ਤੇ ਉਹ ਇੱਕ ਮਤਲਬ ਬੜੀ ਖਤਰਨਾਕ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ, ਜਿਸ ਨੂੰ ਅ, ਬੜੀ ਸੂਝ-ਬੂਝ ਨਾਲ ਕੰਮ ਕਰਕੇ ਇਸ ਟੀ- ਟੀਮ ਨੇ ਰੋਕਿਆ।
ਕਿ ਕਿੱਥੋਂ ਗ੍ਰਿਫਤਾਰ ਕੀਤੇ ਇਹ?
ਏਜ ਗਰੁੱਪ ਕਿਆ ਹੈ ਇਹਨਾਂ ਦਾ?
ਸੌਰੀ?
ਗ੍ਰਿਫਤਾਰ ਕਿੱਥੋਂ ਕੀਤੀ?
ਜੀ, ਇਹਨਾਂ ਚੋਂ ਅ, ਅੱਡ ਅੱਡ ਟਾਈਮ ਤੇ ਗ੍ਰਿਫਤਾਰੀਆਂ ਹੋਈਆਂ। ਦੋ ਬੰਦੇ ਅਸੀਂ ਬਾਰਾਂ ਨੂੰ ਅ, ਤਰੀਕ ਨੂੰ ਗ੍ਰਿਫਤਾਰ ਕੀਤੇ ਨੇ, ਅ, ਜਿਹੜੇ ਕਿ ਅ, ਸਭ ਤੋਂ ਪਹਿਲਾਂ ਭਰਪੂਰ ਤੇ ਅ, ਮਨਪ੍ਰੀਤ ਸੀਗੇ। ਉਸ ਤੋਂ ਬਾਅਦ ਬਹਾਦਰ ਸਿੰਘ, ਅ, ਅਸੀਂ ਚੌਦਾਂ ਤਰੀਕ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ, ਐਂਡ ਸਹਿਜਪ੍ਰੀਤ। ਤੇ ਅ, ਜਿਹੜੇ ਚੌਦਾਂ ਤਰੀਕ ਨੂੰ ਅਸੀਂ ਜਿਹੜੇ ਇਹ ਜੋ ਲਾਸਟ ਦੇ ਜਿਹੜੇ ਦੋ ਮੈਂਬਰ ਨੇ, ਉਹ ਗ੍ਰਿਫਤਾਰ ਕੀਤੇ।
ਇਹ ਤੋਂ fatehgarh sahib ਦੇ ਰੈਜ਼ੀਡੈਂਟ ਕਿੰਨੇ ਨੇ ਜੀ ਜਿਹੜੇ ਗ੍ਰਿਫਤਾਰ ਕੀਤੇ ਨੇ?
ਤੇ ਏਜ ਗਰੁੱਪ ਕਿਆ ਹੈ ਜੀ ਇਹਨਾਂ ਦੇ?
ਇਹਨਾਂ ਚੋਂ ਜੀ ਜਿਹੜਾ ਬਹਾਦਰ ਹੈ, ਉਹ fatehgarh sahib ਦਾ ਰੈਜ਼ੀਡੈਂਟ ਹੈਗਾ ਤੇ ਜਿਹੜਾ ਭਰਪੂਰ ਐਂਡ ਮਨਪ੍ਰੀਤ ਹੈ, ਇਹ fatehgarh sahib ਦੇ।
Three three of them.
ਹਾਂਜੀ, ਇਹ fatehgarh sahib ਦੇ ਨੇ, ਇਹ ਬਸੀ ਪਠਾਣਾ ਦੇ ਜਿਹੜਾ ਮਜੀਦਪੁਰ ਦੇ ਨੇ।
ਤੇ ਏਜ ਕਿੰਨੀ ਹੈ ਇਹਨਾਂ ਦੀ ਮੈਮ?
ਇਹ ਜੀ ਵੇਰਿੰਗ ਏਜ ਗਰੁੱਪਸ ਦੇ ਨੇ, but mostly young to middle age.
ਤੇ ਇਹਨਾਂ ਦਾ ਮੋਟਿਵ ਜਸਟ ਇਹੀ ਸੀਗਾ ਵੀ?
ਬਿਲਕੁਲ ਜੀ, ਜੋ ਮੋਟਿਵ ਸੀਗਾ ਉਹ ਤੁਹਾਡੇ ਸਾਰੇ ਪੁਲਿਸ ਦੀ ਤਫਤੀਸ਼ ਪੂਰਾ ਮੋਟਿਵ ਸਾਹਮਣੇ ਆ ਗਿਆ ਹੈਗਾ। ਕੈਸ਼ ਦੀ ਰਿਕਵਰੀ ਹੋ ਗਈ ਹੈ, ਵੈਪਨਸ ਦੀ ਰਿਕਵਰੀ ਹੋ ਗਈ ਹੈ। ਬੰਦਿਆਂ ਨੇ ਆਪਣੇ ਜਿਹੜੇ ਸੀਗਾ, ਮਤਲਬ ਜਿਹੜੇ ਉਹਨਾਂ ਦੇ ਮੋਟਿਵ ਸੀਗੇ, ਉਹਨਾਂ ਦਾ ਖੁਲਾਸਾ ਕੀਤਾ ਸੋ ਦਿੱਤਾ ਸੀਗਾ ਉਹਨਾਂ ਨੇ ਤੇ ਉਸ ਦੇ ਹਿਸਾਬ ਨਾਲ ਸਾਡੀ ਰਿਕਵਰੀ ਵੀ ਹੋਈ ਹੈ।
ਤੇ ਮੈਮ, ਇਹਨਾਂ ਨੇ ਕੁਝ ਦੱਸਿਆ ਵੀ ਇਹਨਾਂ ਨੇ ਕਰਨਾ ਕਿਆ ਸੀ, ਜਿਵੇਂ ਕੋਈ ਪੈਸਾ ਦੇ ਵੈਪਨ ਦੇ ਜਾਂ ਲੁੱਟਣਾ ਉਸ ਤੋਂ ਬਾਅਦ?
ਮੈਂ ਹੁਣੇ ਤੁਹਾਨੂੰ ਦੱਸ ਕੇ ਹਟੀ ਹਾਂ ਜੀ, ਹੁਣੇ ਹੀ ਦੱਸ ਕੇ ਹਟੀ ਹਾਂ ਕਿ ਜਿੱਥੇ ਇਹਨਾਂ ਨੇ ਲੁੱਟ ਕਰਨੀ ਸੀ, ਇਹਨਾਂ ਨੇ ਇਹ ਕਿਹਾ ਸੀ ਉੱਥੇ ਕੈਸ਼ ਪਿਆ, ਉੱਥੋਂ ਸਾਨੂੰ ਕੈਸ਼ ਦੀ ਰਿਕਵਰੀ ਵੀ ਹੋਈ ਹੈ ਜੀ।
ਵੀ ਜਿੱਦਾਂ ਕੋਈ ਮੋਟਿਵ ਹੁੰਦਾ ਵੀ ਅਹ, ਕੋਈ ਨਸ਼ੇ ਵਾਸਤੇ ਜਾਂ ਕੁਝ ਹੋਰ ਕੁਝ ਇੱਦਾਂ ਦਾ ਕੋਈ ਅੰਦਰ।
ਨਹੀਂ ਜੀ, ਪੈਸੇ ਲੁੱਟਣ ਲਈ ਪੈਸੇ ਲੁੱਟਣ ਲਈ ਕਰ ਕਰ ਰਹੇ ਸੀਗੇ ਵਾਰਦਾਤ। ਹਾਂਜੀ।
ਸ਼੍ਰੀ fatehgarh sahib ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।